ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨ ਲਵੇ। ਔਰ ਜਦ ਮੰਨ ਲੈਂਦਾ ਹੈ, ਮਹਾਰਾਜ ਕਹਿੰਦੇ ਨੇ, ਫਿਰ ਐਸੇ ਪੁਰਸ਼ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਮੰਨੇ ਕੀ ਗਤ ਕਹੀ ਨਾ ਜਾਏ। ਜੀਵਨ ਭਰ ਵਿਸ਼ਵਾਸ ਥੜਕਦਾ ਰਹਿੰਦਾ ਹੈ, ਭਰੋਸਾ ਥੜਕਦਾ ਰਹਿੰਦਾ ਹੈ। ਔਰ ਵਾਕਈ ਜੇ ਭਰੋਸਾ ਬੱਝ ਗਿਆ ਕਿ ਪ੍ਰਭੂ ਹੈ ਤੇ ਮੰਨਦੇ ਹਾਂ, ਮਹਾਰਾਜ ਕਹਿੰਦੇ ਨੇ, ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਉਸੇ ਵਕਤ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ। ਉਸੇ ਵਕਤ ਤਤ ਗਿਆਨ, ਤਤ ਤੋਂ ਮੁਰਾਦ ਉਸੇ ਵਕਤ, ਤਤ ਚਿੰਨ ਉਸੇ ਵਕਤ, ਉਸੇ ਵਕਤ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ। ਮੈਂ ਪਾਣੀ ਹੁਣ ਪੀਵਾਂ ਤਾਂ ਕਿਆ ਪਿਆਸ ਕੱਲ ਬੁਝੇਗੀ? ਮੈਂ ਰੋਟੀ ਹੁਣ ਖਾਵਾਂ ਤਾਂ ਕਿਆ ਭੁੱਖ ਮਹੀਨੇ ਬਾਅਦ ਮਿਟੇਗੀ? ਕਿਤਨੀ ਬਚਕਾਨਾ ਗੱਲ ਆਉਂਦੀ ਹੈ। ਨਾਮ ਅੱਜ ਹੁਣ ਜਪੋ, ਫਲ ਅਗਲੇ ਜਨਮ ਵਿੱਚ ਮਿਲੇਗਾ, ਪਤਾ ਨਹੀਂ ਕਿਹੜੇ ਜਨਮ ਵਿੱਚ ਮਿਲੇਗਾ। ਨਹੀਂ, ਨਾਮ ਹੁਣ ਜਪੋ, ਹੁਣੇ ਹੀ ਫਲ ਮਿਲਦਾ ਹੈ। ਏਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਨਿਰਵਾਣ ਕੀਰਤਨ ਗਾਓ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਨਿਮਖ ਮਾਤਰ ਸਿਮਰਨ ਕਰਦਿਆਂ, ਨਿਮਖ ਇੱਕ ਸੈਕਿੰਡ, ਸਾਰੇ ਬੰਧਨ ਟੁੱਟ ਜਾਣਗੇ। ਤੋ ਇਹ ਬੰਧਨ ਕੀ ਨੇ, ਇਹਨਾਂ ਦੇ ਸੰਬੰਧ ਚ ਮੈਂ ਥੋੜਾ ਜਿਹਾ ਅਰਜ਼ ਕਰਾਂ। ਕੁਝ ਸਰੀਰ ਦੀਆਂ ਲੋੜਾਂ ਨੇ, ਲੋੜਾਂ ਪੂਰੀਆਂ ਨਾ ਹੋਣ ਤੇ ਸਮੱਸਿਆਵਾਂ ਖੜੀਆਂ ਹੋ ਜਾਂਦੀਆਂ। ਰਹਿਣ ਨੂੰ ਮਕਾਨ ਚਾਹੀਦਾ ਨਹੀਂ ਹੈ, ਪਹਿਨਣ ਨੂੰ ਕੱਪੜੇ ਚਾਹੀਦੇ ਨੇ, ਮੌਸਮ ਦੇ ਮੁਤਾਬਕ ਨਹੀਂ ਨੇ, ਖਾਣ ਨੂੰ ਦੋ ਵਕਤ ਰੋਟੀ ਚਾਹੀਦੀ ਹੈ, ਨਹੀਂ ਹੈ, ਪੀਣ ਨੂੰ ਸਵੱਛ ਪਾਣੀ ਚਾਹੀਦਾ, ਨਹੀਂ ਉਪਲਬਧ ਹੋ ਰਿਹਾ, ਦੂਰ ਦਰਾਜ਼ ਜਾਣਾ ਹੈ, ਕੋਈ ਵਾਹਨ ਨਹੀਂ ਮਿਲ ਰਿਹਾ। ਤਾਂ ਮੈਂ ਅਰਜ਼ ਕਰਾਂ, ਇਹ ਸਰੀਰ ਦੀਆਂ ਸਮੱਸਿਆਵਾਂ ਨੇ ਤੇ ਮਨੁੱਖ ਦੀ ਸਾਰੀ ਫਿਰ ਦਜ ਦੌੜ ਭੱਜ ਹੁੰਦੀ ਹੈ ਇਹਨਾਂ ਸਮੱਸਿਆਵਾਂ ਦੀ ਪੂਰਤੀ ਲਈ। ਤੇ ਜਦ ਸਮੱਸਿਆਵਾਂ ਹੱਲ ਹੋ ਜਾਣ ਤੇ ਕਹਿੰਦੇ ਨੇ ਸਮਾਧੀ, ਸਰੀਰ ਦੀ ਸਮਾਧੀ ਨੂੰ ਕਹਿੰਦੇ ਨੇ ਸੁੱਖ, ਸੁੱਖ ਮਿਲ ਰਿਹਾ। ਖਾਣ ਨੂੰ ਜੋ ਭੋਜਨ ਚਾਹੀਦਾ ਸੀ ਮਿਲ ਗਿਆ, ਪਹਿਨਣ ਨੂੰ ਜੋ ਕੱਪੜੇ ਚਾਹੀਦੇ ਸਨ ਮਿਲ ਗਏ ਨੇ, ਰਹਿਣ ਨੂੰ ਜੈਸਾ ਮਕਾਨ ਚਾਹੀਦਾ ਸੀ ਮਿਲ ਗਿਆ, ਜੈਸੇ ਸੰਬੰਧੀ ਸੰਬੰਧ ਚਾਹੀਦੇ ਸਨ ਮਿਲ ਗਏ ਨੇ, ਕਿਉਂਕਿ ਸੰਬੰਧਾਂ ਤੋਂ ਬਿਨਾਂ ਵੀ ਮਨੁੱਖ ਨਹੀਂ ਜੀ ਸਕਦਾ।
ਸਰੀਰਕ ਸਮੱਸਿਆਵਾਂ ਬਹੁਤ ਸਾਰੇ ਮਨੁੱਖਾਂ ਦੀਆਂ ਹੱਲ ਹੋ ਜਾਂਦੀਆਂ ਨੇ, ਤਾਂ ਸਰੀਰ ਦੇ ਤਲ ਤੇ ਤੇ ਬਹੁਤ ਸਾਰੇ ਲੋਕ ਸਮਾਧੀ ਲੀਨ ਨੇ। ਸਮੱਸਿਆਵਾਂ ਬੜੀਆਂ ਪ੍ਰਬਲ ਮਨ ਦੀਆਂ ਨੇ, ਮਾਨਸਿਕ ਸਮੱਸਿਆਵਾਂ। ਇਸ ਵਾਸਤੇ ਤਨ ਭਾਵੇਂ ਸਮਾਧੀ 'ਚ ਚਲਾ ਵੀ ਜਾਵੇ, ਮਨ ਸਮਾਧੀ 'ਚ ਨਹੀਂ ਜਾਂਦਾ, ਨਹੀਂ ਜਾਂਦਾ। ਸਮੱਸਿਆ ਜਿੰਨੇ ਚਿਰ ਤੱਕ ਸਮਾਧਾਨ ਉਪਲਬਧ ਨਹੀਂ ਆਉਂਦਾ, ਮਨੁੱਖ ਸਮਾਧੀ ਲੀਨ ਨਹੀਂ ਹੋ ਸਕਦਾ। ਸਮਾਧੀ ਦਾ ਮਤਲਬ ਹੁਣ ਕੋਈ ਸਮੱਸਿਆ ਨਹੀਂ। ਸਾਡੇ ਹਿੰਦੂ ਵੀਰ ਜਿਸ ਕਿਸੇ ਸਾਧੂ ਸੰਤ ਨੂੰ ਜਲਾ ਕੇ ਉਹਦੀ ਮੜੀ ਬਣਾ ਲੈਂਦੇ ਨੇ, ਮੜੀ ਨੂੰ ਫਿਰ ਸਮਾਧੀ ਕਹਿੰਦੇ ਨੇ। ਕਿਉਂ? ਉਹਨਾਂ ਨੂੰ ਜਲਾ ਕੇ ਖਾਕ ਕਰ ਦਿੱਤਾ, ਖਾਕ ਦੀ ਕੀ ਸਮੱਸਿਆ ਹੈ, ਕੀ ਲੋੜ ਹੈ ਉਹਦੀ, ਉਹ ਕੀ ਚਾਹੁੰਦੀ ਹੈ, ਕਬਰ ਨੂੰ ਕੀ ਲੋੜ ਹੈ, ਮੁਰਦੇ ਨੂੰ ਕੀ ਲੋੜ ਹੈ, ਹਰ ਮੁਰਦਾ ਸਮਾਧੀ 'ਚ ਹੈ, ਮੜੀ ਦੀ ਕੀ ਲੋੜ ਹੈ, ਕੋਈ ਸਮੱਸਿਆ ਹੀ ਨਹੀਂ। ਇੰਜ ਕਹਿ ਲਓ ਮਰੇ ਹੋਏ ਸਰੀਰ ਤੇ ਸਾਰੇ ਸਮਾਧੀ ਲੀਨ ਨੇ, ਜੀਵਦੇ ਜਾਗਦੇ ਮਨੁੱਖ ਤੇ ਸਮੱਸਿਆਵਾਂ ਦੇ ਚ ਨੇ, ਕੋਈ ਸਮਾਧੀ ਨਹੀਂ, ਕੋਈ ਸਮਾਧੀ ਨਹੀਂ। ਕੁਝ ਬੇਸ਼ਤਰ ਲੋਕ ਤਨ ਦੀ ਸਮਾਪਤੀ ਸਮਾਧੀ ਪ੍ਰਾਪਤ ਵੀ ਕਰ ਲੈਂਦੇ, ਲੋੜਾਂ ਪੂਰੀਆਂ ਹੋ ਗਈਆਂ, ਜੋ ਜੋ ਚਾਹੀਦਾ ਸੀ ਹੈ, ਲੇਕਿਨ ਮਾਨਸਿਕ ਸਮੱਸਿਆਵਾਂ ਖੜੀਆਂ ਹੋ ਗਈਆਂ ਬੜੀਆਂ ਪ੍ਰਬਲ। ਤੇ ਮਾਨਸਿਕ ਸਮੱਸਿਆਵਾਂ ਕੀ ਨੇ? ਮਨ ਦੀਆਂ ਖਾਹਿਸ਼ਾਂ, ਮਨ ਦੀਆਂ ਵਾਸ਼ਨਾਵਾਂ। ਜੈਸੇ ਜੈਸੇ ਤਨ ਦੀਆਂ ਲੋੜਾਂ ਪੂਰੀਆਂ ਹੋ ਜਾਂਦੀਆਂ ਨੇ, ਸਰੀਰ ਦੀਆਂ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ, ਮਨ ਦੀਆਂ ਸਮੱਸਿਆਵਾਂ ਬੜੇ ਭਿਅੰਕਰ ਰੂਪ ਵਿੱਚ ਪ੍ਰਗਟ ਹੁੰਦੀਆਂ ਨੇ। ਇਸ ਵਾਸਤੇ ਦੇਖਿਆ ਗਿਆ, ਨਿਰਧਨ ਮਨੁੱਖ ਇਤਨੇ ਦੁਖੀ ਨਹੀਂ ਹੁੰਦੇ ਜਿਤਨੇ ਧਨਵਾਨ ਮਾਨਸਿਕ ਤਲ ਤੇ ਦੁਖੀ ਹੁੰਦੇ ਨੇ। ਬੜੇ ਬੜੇ ਜੋ ਦੀਸੈ ਲੋਗ ਤਿਨ ਕੋ ਵਿਆਪੇ ਚਿੰਤਾ ਰੋਗ। ਨੜਿਨਵੇਂ ਫੀਸਦੀ ਐਸਾ ਅੰਦਾਜ਼ਾ ਲਾ ਲੈਣਾ, ਚੋਟੀ ਦਾ ਧਨਵਾਨ ਹੈ, ਬੜਾ ਮਾਨਸਿਕ ਤਲ ਤੇ ਦੁਖੀ ਹੋਵੇਗਾ। ਚੋਟੀ ਦਾ ਹੁਕਮਰਾਨ ਹੈ, ਰਾਜਨੇਤਾ ਹੈ, ਹੋ ਸਕਦਾ ਹੈ ਸੁੱਖ ਦੀ ਰਾਤ ਨੂੰ ਨੀਂਦ ਵੀ ਨਾ ਆਉਂਦੀ ਹੋਵੇ, ਗੋਲੀਆਂ ਖਾਂਦਾ ਹੋਵੇ ਨੀਂਦ ਦੀਆਂ। ਬੜੇ ਬੜੇ ਜੋ ਦੀਸੈ ਲੋਗ ਤਿਨ ਕੋ ਵਿਆਪੇ ਚਿੰਤਾ ਰੋਗ, ਕਿਉਂਕਿ ਸਰੀਰ ਦੀਆਂ ਸਮੱਸਿਆਵਾਂ ਤੇ ਹੱਲ ਹੋ ਗਈਆਂ, ਮਨ ਬੜੇ ਭਿਅੰਕਰ ਰੂਪ ਦੇ ਵਿੱਚ ਪ੍ਰਗਟ ਹੋ ਗਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਇੱਕ ਚਾਰ ਦਿਨ ਦਾ ਭੁੱਖਾ ਮਨੁੱਖ ਹੈ, ਉਸਦੀ ਸਿਰਫ ਇਤਨੀ ਸਮੱਸਿਆ ਹੈ ਕਿ ਰੋਟੀ ਮਿਲ ਜਾਏ। ਸਮੱਸਿਆ ਸਾਰੀ ਸਿਮਟੀ ਹੋਈ ਹੈ, ਮਨ ਚੁੱਪ ਹੈ, ਬਿਲਕੁਲ ਚੁੱਪ ਹੈ। ਤੇ ਜੇ ਹੁਣ ਉਹਨੂੰ ਕਹਿ ਦਈਏ ਬੜਾ ਸੁੰਦਰ ਕਿਧਰੇ ਨਾਟਕ ਹੋਣਾ ਹੈ ਰਾਤ ਨੂੰ, ਇਹ ਤੂੰ ਪਾਸ ਲੈ, ਵੇਖ ਨਹੀਂ, ਉਹਨੇ ਫਾੜ ਦੇਣਾ ਹੈ। ਉਹਨੇ ਇਹੀ ਆਖਣਾ, ਇਸ ਪਾਸ ਦੀ ਥਾਂ ਤੇ ਤੂੰ ਚਾਰ ਰੋਟੀਆਂ ਦੇ ਦੇ ਮੈਨੂੰ, ਛੱਡ ਪਰੇ। ਭੁੱਖੇ ਮਨੁੱਖ ਦੀ ਸਾਰੀ ਸਮੱਸਿਆ ਸਿਮਟ ਕੇ ਰੋਟੀ ਤੇ ਆ ਜਾਂਦੀ ਹੈ। ਭਰਿਆ ਹੋਇਆ ਪੇਟ ਹੈ ਤੇ ਤਨ ਦੀ ਸਾਰੀਆਂ ਲੋੜਾਂ ਦੀ ਪੂਰਤੀ ਹੈ, ਮਨ ਬੜੇ ਭਿਅੰਕਰ ਰੂਪ ਦੇ ਵਿੱਚ ਪ੍ਰਗਟ ਹੁੰਦਾ ਹੈ। ਇਸ ਵਾਸਤੇ ਕੋਈ ਨਿਰਧਨ ਇਤਨਾ ਦੁਖੀ ਨਹੀਂ ਹੁੰਦਾ ਜਿਤਨਾ ਧਨਵਾਨ ਦੁਖੀ ਹੁੰਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕੋਈ ਨਿਰਧਨ ਇਤਨਾ ਲੋਭੀ ਨਹੀਂ ਹੁੰਦਾ ਜਿਤਨਾ ਧਨਵਾਨ ਲੋਭੀ ਹੁੰਦਾ। ਉਹਦੀਆਂ ਮਾਨਸਿਕ ਸਮੱਸਿਆਵਾਂ ਵੱਧ ਜਾਂਦੀਆਂ ਨੇ। ਮਨ ਦੀ ਸਮੱਸਿਆ ਕੀ ਹੈ? ਵਾਸ਼ਨਾ। ਦੂਸਰਾ ਹੋਰ ਮੈਂ ਅਰਜ਼ ਕਰਾਂ, ਜੈਸੇ ਜੈਸੇ ਸਰੀਰ ਬਿਰਧ ਹੁੰਦਾ ਹੈ, ਵੈਸੇ ਹੀ ਵੈਸੇ ਵਾਸ਼ਨਾ ਬਲਵਾਨ ਹੁੰਦੀ ਹੈ, ਜਵਾਨ ਹੁੰਦੀ ਹੈ। ਸਰੀਰ ਤੇ ਇੱਕ ਦਿਨ ਮਰ ਜਾਂਦਾ ਹੈ, ਵਾਸ਼ਨਾ ਨਹੀਂ ਮਰਦੀ, ਨਹੀਂ ਮਰਦੀ। ਅਗਰ ਸਰੀਰ ਦੇ ਮਰਨ ਨਾਲ ਵਾਸ਼ਨਾ ਮਰ ਗਈ ਤਾਂ ਫਿਰ ਤੇ ਮੁਕਤ ਹੋ ਗਏ, ਪ੍ਰਭੂ ਚ ਲੀਨ ਹੋ ਗਏ। ਬੜੇ ਧਿਆਨ ਨਾਲ ਸੁਣਨਾ, ਸਰੀਰ ਦੀ ਮੌਤ ਵਾਸ਼ਨਾ ਦੀ ਮੌਤ ਨਹੀਂ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇੱਕ ਵਾਕ, ਭਾਈ ਸਾਹਿਬ ਜੀ ਦੀ ਬਾਣੀ ਨੂੰ ਕੁੰਜੀ ਇਸ ਵਾਸਤੇ ਆਖਿਆ ਗਿਆ, ਉਹ ਬਹੁਤ ਸਾਰੇ ਸ਼ਬਦਾਂ ਨੂੰ ਖੋਲ੍ਹਦੇ ਨੇ। ਸੰਤਨ ਹਾਥ ਰਾਖੀ ਕੁੰਜੀ ਤੋਂ ਵੀ ਮੁਰਾਦ ਇਹ ਹੈ, ਰਹੱਸ ਤੇ ਰਮਜ਼ ਭਰੀਆਂ ਜੋ ਗੱਲਾਂ ਨੇ ਸਤਪੁਰਸ਼ਾਂ ਦੀਆਂ, ਉਹ ਖੋਲ੍ਹਦੇ ਨੇ। ਇਹ ਨਹੀਂ ਕਿ ਰੱਬ ਦਾ ਬੂਹਾ ਖੋਲ੍ਹ ਕੇ ਤੇ ਐਨ ਰੱਬ ਦੇ ਦਰਸ਼ਨ ਕਰਾ ਦਿੰਦੇ ਨੇ, ਇਸ ਚੱਕਰ 'ਚ ਨਾ ਪੈਣਾ। ਭਾਈ ਗੁਰਦਾਸ ਜੀ ਦੀ ਬਾਣੀ ਨੂੰ ਕੁੰਜੀ ਮੰਨਦੇ ਨੇ। ਕਮ ਸੇ ਕਮ ਡੇਢ ਸੌ ਸ਼ਬਦਾਂ ਦੇ ਅਰਥ ਉਹਨਾਂ ਨੇ ਕੀਤੇ ਨੇ। ਕਿਉਂ ਕੀਤੇ ਨੇ? ਭਾਈ ਸਾਹਿਬ ਨੇ ਸੋਚਿਆ ਐਸਾ ਨਾ ਹੋਵੇ ਸਿੱਖ ਵਿਦਵਾਨ ਕੋਈ ਗੁਰਮੁਖ ਅਰਥਾਂ ਦੀ ਥਾਂ ਤੇ ਅਨਰਥ ਨਾ ਕਰ ਬੈਠੇ। ਜੋ ਰਹੱਸ ਤੇ ਰਮਜ਼ ਸਤਿਗੁਰੂ ਬਿਆਨ ਕਰ ਰਹੇ ਨੇ, ਉਹਦੀ ਆਮ ਲੋਕਾਂ ਨੂੰ ਸਮਝ ਆ ਸਕੇ। ਤੋ ਭਾਈ ਸਾਹਿਬ ਨੇ ਉਹ ਸ਼ਬਦ ਖੋਲ੍ਹੇ। ਇਹ ਜੈਸੇ ਸ਼ਲੋਕ ਹੈ ਜਪਜੀ ਸਾਹਿਬ ਦਾ, ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹਨੂੰ ਵੀ ਭਾਈ ਸਾਹਿਬ ਖੋਲ੍ਹਦੇ ਨੇ।
ਪੌਣ ਗੁਰੂ ਗੁਰ ਸ਼ਬਦ ਹੈ, ਵਾਹਿਗੁਰੂ ਜਪ ਮੰਤਰ ਸੁਣਾਇਆ, ਧਰਤੀ ਮਾਤਾ ਮਹਿਤ ਕਰ ਓਤ ਪੋਤ ਸੰਜੋਗ ਬਣਾਇਆ। ਇੱਕ ਇੱਕ ਤੱਤ ਦੀ ਉਹ ਵਿਆਖਿਆ ਕਰਦੇ ਨੇ। ਇਸ ਦੇ ਵਿੱਚ ਮੈਂ ਪੂਰਨ ਤੌਰ ਤੇ ਨਾ ਜਾਵਾਂ, ਕਿਉਂਕਿ ਜੋ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਉਹ ਸੁਣੋ। ਆਸਾ ਦੀ ਵਾਰ ਦਾ ਸ਼ਲੋਕ, ਨਾਨਕ ਮੇਰ ਸਰੀਰ ਕਾ ਇਕ ਰਥ ਇਕ ਰਥ ਵਾਓ, ਸਤਜੁਗ ਰਥ ਸੰਤੋਖ ਕਾ ਧਰਮ ਅਗੇ ਰਥ ਵਾ, ਤ੍ਰੇਤੇ ਰਥ ਜਤੇ ਕਾ ਜੋਰ ਅਗੇ ਰਥ ਵਾਓ। ਇਸ ਦਾ ਖੁਲਾਸਾ ਭਾਈ ਸਾਹਿਬ ਭਾਈ ਗੁਰਦਾਸ ਜੀ ਕਰਦੇ ਨੇ। ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ, ਫਿਰ ਫਿਰ ਫੇਰ ਵਟਾਈਏ ਗਿਆਨੀ ਹੋਏ ਮਰਮ ਕੋ ਪਾਏ। ਭਾਈ ਸਾਹਿਬ ਭਾਈ ਗੁਰਦਾਸ ਜੀ ਡੇਢ ਸੌ ਸ਼ਬਦਾਂ ਦੇ ਇਸ ਤਰ੍ਹਾਂ ਦਾ ਉਹਨਾਂ ਨੇ ਖੁਲਾਸਾ ਕੀਤਾ ਹੈ। ਕਈ ਯੁਗਾਂ ਤੋਂ, ਅਨੰਤ ਕਾਲ ਤੋਂ, ਕਾਲ ਤੋਂ ਮੇਰੀ ਵਾਸ਼ਨਾ ਕਈ ਸਰੀਰਾਂ 'ਚ ਮੈਨੂੰ ਪਾਉਂਦੀ ਰਹੀ, ਕਈ ਜਨਮ ਕਈ ਜਨਮ। ਵਾਸ਼ਨਾ ਬੱਧਾ ਆਵੇ ਜਾਏ। ਕਿਉਂ? ਸਰੀਰ ਮਰ ਜਾਂਦਾ, ਵਾਸ਼ਨਾ ਮਰਦੀ ਨਹੀਂ। ਸਰੀਰ ਬੁੱਢਾ ਹੁੰਦਾ, ਵਾਸ਼ਨਾ ਤੇ ਜਵਾਨ ਬਣੀ ਰਹਿੰਦੀ ਹੈ ਰਹਿੰਦੀ ਹੈ। ਫਿਰ ਵਾਸ਼ਨਾ ਤਿਰਬੈਣੀ ਇਹਦੀਆਂ ਤਿੰਨ ਧਾਰਾਂ ਨੇ, ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ। ਅਹੰਕਾਰ ਵਾਸ਼ਨਾ ਪ੍ਰਭਤਾ ਮੰਗਦੀ ਹੈ, ਲੋਭ ਵਾਸ਼ਨਾ ਧਨ ਸੰਪਦਾ ਮੰਗਦੀ ਹੈ, ਕਾਮ ਵਾਸ਼ਨਾ ਰੂਪ ਰੰਗ ਮੰਗਦੀ ਹੈ। ਸਰੀਰ ਤੇ ਬਿਰਧ ਹੋ ਗਿਆ, ਵਾਸ਼ਨਾ ਬਿਰਧ ਨਹੀਂ ਹੋਈ, ਨਹੀਂ ਆਉਂਦੀ। ਇਸ ਚੱਕਰ 'ਚ ਨਾ ਪੈਣਾ, ਬੁੱਢਾ ਸਰੀਰ ਹੈ ਤੇ ਵਾਸ਼ਨਾ ਬੁੱਢੀ ਹੋਵੇਗੀ, ਸਰੀਰ ਮਰ ਗਿਆ ਤੇ ਵਾਸ਼ਨਾ ਮਰ ਗਈ, ਫਿਰ ਤੇ ਮੁਕਤ ਹੋ ਗਿਆ, ਗੱਲ ਖਤਮ। ਫਿਰ ਜਪ ਤਪ ਕਰਨ ਦੀ ਕੀ ਲੋੜ ਹੈ? ਅੰਮ੍ਰਿਤ ਵੇਲੇ ਉੱਠਣ ਦੀ ਕੀ ਲੋੜ ਹੈ? ਫਿਰ ਬਾਣੀ ਦਾ ਜਪ ਕਰਨ ਦੀ ਕੀ ਲੋੜ ਹੈ? ਤਪ ਕਰਨ ਦੀ ਕੀ ਲੋੜ ਹੈ? ਇੱਕ ਦਿਨ ਮਰਾਂਗੇ ਤੇ ਵਾਸ਼ਨਾ ਮਰ ਜਾਏਗੀ, ਮੁਕਤ ਹੋ ਜਾਵਾਂਗੇ। ਮਰ ਕੇ ਕੋਈ ਮੁਕਤ ਨਹੀਂ ਹੁੰਦਾ, ਨਵਾਂ ਸਰੀਰ ਦਾ ਬੰਧਨ ਪੈ ਜਾਂਦਾ, ਹੋਰ ਜਨਮ ਪੈ ਜਾਂਦਾ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇ ਸਲੰਮੇ। ਜਨਮ ਮਰਨ ਚੱਲਦਾ ਰਹਿੰਦਾ। ਕਿਉਂ? ਵਾਸ਼ਨਾ ਨਹੀਂ ਮਰਦੀ। ਇਹਨੂੰ ਥੋੜਾ ਜਿਹਾ ਧਿਆਨ ਨਾਲ ਸੁਣ ਲੈਣਾ। ਅਹੰਕਾਰ ਵਾਸ਼ਨਾ, ਤਨ ਤੇ ਮਰ ਗਿਆ, ਅਹੰਕਾਰ ਨਹੀਂ ਮਰਿਆ, ਹੋਰ ਪ੍ਰਭੁਤਾ ਹੋਰ ਪ੍ਰਭੁਤਾ ਚਾਹੀਦੀ। ਫਿਰ ਇਹ ਅਹੰਕਾਰ ਅਗਲਾ ਜਨਮ ਕਰਾ ਦਿੰਦਾ ਹੈ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਇਹੀ ਬੰਦਨਾ ਫਿਰ ਫਿਰ ਜੋਨੀ ਪਾਏ। ਫਿਰ ਜਨਮ ਫਿਰ ਜਨਮ। ਇਸ ਤਰ੍ਹਾਂ ਧਨ ਦੀ ਵਾਸ਼ਨਾ, ਲੋਭ ਵਾਸ਼ਨਾ, ਇਸ ਤਰ੍ਹਾਂ ਹੀ ਕਾਮ ਵਾਸ਼ਨਾ। ਤਨ ਬਿਰਧ ਹੋ ਗਿਆ, ਵਾਸ਼ਨਾ ਨਹੀਂ ਬਿਰਧ ਹੋਈ।
ਇਹ ਵਾਸ਼ਨਾ ਜੋ ਜਵਾਨ ਹੈ, ਤਨ ਖਤਮ ਹੋ ਗਿਆ, ਇਹੀ ਵਾਸ਼ਨਾ ਅੱਗੇ ਚੱਲ ਕੇ ਮਾਂ ਬਾਪ ਦੀ ਜੋ ਹੈ ਵਾਸ਼ਨਾ ਨਾਲ ਸਮਿਲਤ ਹੋ ਕੇ ਨਵਾਂ ਸਰੀਰ ਬਣਾ ਲਏਗੀ, ਫਿਰ ਨਵਾਂ ਜਨਮ। ਜਮ ਜਮ ਮਰੇ ਮਰੇ ਫਿਰ ਜੰਮੈ। ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ, ਫਿਰ ਫਿਰ ਫੇਰ ਵਟਾਈਏ ਗਿਆਨੀ ਹੋਏ ਮਰਮ ਕੋ ਪਾਏ। ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ, ਕਿਸ ਨੂੰ? ਜੋ ਨਹੀਂ ਹੈ, ਜੋ ਨਹੀਂ ਹੈ। ਬੜੇ ਧਿਆਨ ਨਾਲ ਸੁਣਨਾ। ਜੋ ਹੈ, ਅਗਰ ਵਾਸ਼ਨਾ ਉਸ ਨੂੰ ਦੇਖੇ ਤਾਂ ਵਾਸ਼ਨਾ ਮਰ ਜਾਏਗੀ, ਫਿਰ ਤੇ ਸੰਤੋਖ ਪੈਦਾ ਹੋ ਜਾਂਦਾ, ਸਬਰ ਪੈਦਾ ਹੋ ਜਾਂਦਾ। ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ ਜੋ ਨਹੀਂ ਹੈ, ਤੇ ਜੋ ਨਹੀਂ ਹੈ ਉਹ ਵੀ ਹੋ ਜਾਏ, ਫਿਰ ਵਾਸ਼ਨਾ ਅੱਗੇ ਚਲੀ ਜਾਂਦੀ ਹੈ ਜੋ ਹੁਣ ਵੀ ਨਹੀਂ ਹੈ, ਉਹ ਵੀ ਹੋ ਗਿਆ, ਫਿਰ ਵਾਸ਼ਨਾ ਅੱਗੇ ਚਲੀ ਜਾਂਦੀ ਹੈ ਜੋ ਹੁਣ ਵੀ ਨਹੀਂ ਹੈ। ਕਿਉਂਕਿ ਵਾਸ਼ਨਾ ਦਾ ਸੁਭਾਅ ਹੈ ਸਦਾ ਉਸ ਨੂੰ ਦੇਖਣਾ ਜੋ ਨਹੀਂ ਹੈ। ਚਲੋ ਇੱਕ ਨਿੱਕਾ ਜਿਹਾ ਉਦਾਹਰਣ ਦਿਆਂ। ਪਿੰਡ ਦਾ ਸਰਪੰਚ ਹੈ, ਵਾਸ਼ਨਾ ਅੱਗੇ ਚਲੀ ਗਈ ਹੈ, ਕਹਿੰਦਾ ਨਹੀਂ ਐਮ ਐਲ ਏ ਬਣ ਜਾਵਾਂ, ਬਣ ਗਿਆ ਐਮ ਐਲ ਏ। ਵਾਸ਼ਨਾ ਅੱਗੇ ਚਲੀ ਗਈ ਹੈ, ਨਹੀਂ ਮਿਨਿਸਟਰ ਬਣ ਜਾਵਾਂ, ਬਣ ਗਿਆ ਮਿਨਿਸਟਰ। ਵਾਸ਼ਨਾ ਫਿਰ ਅੱਗੇ ਚਲੀ ਗਈ ਹੈ, ਨਹੀਂ ਚੀਫ ਮਿਨਿਸਟਰ ਬਣ ਜਾਵਾਂ। ਵਾਸ਼ਨਾ ਰੋਜ਼ ਰੋਜ਼ ਵੱਡੀ ਹੋ ਰਹੀ ਹੈ, ਜਵਾਨ ਹੋ ਰਹੀ ਹੈ, ਤਨ ਰੋਜ਼ ਰੋਜ਼ ਬੁੱਢਾ ਹੋ ਰਿਹਾ ਹੈ, ਖਤਮ ਹੋ ਰਿਹਾ ਹੈ, ਛੋਟਾ ਹੋ ਰਿਹਾ ਹੈ। ਮਨੁੱਖ ਰੋਜ਼ ਰੋਜ਼ ਛੋਟਾ ਹੁੰਦਾ ਹੈ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਇੱਕ ਇੱਕ ਬੂੰਦ ਪਾਣੀ ਦੀ ਨਿਕਲ ਰਹੀ ਹੈ ਤਾਂ ਪਾਣੀ ਘੜੇ ਦੇ ਵਿੱਚ ਘਟ ਰਿਹਾ ਕਿ ਵਧ ਰਿਹਾ ਹੈ? ਅੱਜ ਦਾ ਇੱਕ ਦਿਨ ਲੰਘਿਆ ਤਾਂ ਇੱਕ ਦਿਨ ਅਸੀਂ ਛੋਟੇ ਹੋ ਗਏ, ਛੋਟੇ ਹੋ ਗਏ। ਹੁਣ ਕਿਸੇ ਨੂੰ ਕਹਿ ਕੇ ਤੇ ਦੇਖੋ ਤੂੰ ਇੱਕ ਦਿਨ ਛੋਟਾ ਹੋ ਗਿਆ ਅੱਜ, ਟੁੱਟ ਕੇ ਪੈਂਦਾ ਹੈ ਕਿ ਨਹੀਂ? ਔਰ ਸਚਾਈ ਇਹ ਹੈ, ਰੋਜ਼ ਰੋਜ਼ ਮਨੁੱਖ ਛੋਟਾ ਹੁੰਦਾ ਹੈ। ਚਲੋ ਇਸਨੇ ਸੌ ਸਾਲ ਜੀਵਣਾ ਹੈ, ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਇੱਕ ਦਿਨ ਤੇ ਘਟ ਗਿਆ। ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਇਤਨਕ ਨਾ ਜਾਣੇ ਜੇ ਦਿਨ ਦਿਨ ਔਧ ਘਟਤ ਹੈ। ਘਟ ਰਿਹਾ ਹੈ, ਘਟ ਰਿਹਾ ਹੈ, ਮਨੁੱਖ ਰੋਜ਼ ਰੋਜ਼ ਘਟ ਰਿਹਾ ਹੈ, ਹਕੀਕਤ ਹੈ। ਇਹ ਲਫ਼ਜ਼ ਇਸ ਨੂੰ ਚੰਗਾ ਨਹੀਂ ਲੱਗਦਾ, ਕੋਈ ਇਸ ਨੂੰ ਆਖੇ ਤਾਂ ਇੱਕ ਦਿਨ ਘਟ ਗਿਆ, ਇੱਕ ਦਿਨ ਘਟ ਗਿਆ। ਇਸ ਘਾਟੇ ਨੂੰ ਮਨੁੱਖ ਨਹੀਂ ਦੇਖਦਾ, ਵਾਧੇ ਨੂੰ ਦੇਖਦਾ ਹੈ। ਮੇਰਾ ਪਰਿਵਾਰ ਵੱਡਾ ਹੋ ਗਿਆ, ਹੋ ਗਿਆ ਹੋਵੇਗਾ, ਪਰ ਤੂੰ ਤੇ ਛੋਟਾ ਹੋ ਗਿਆ। ਮੇਰਾ ਕਾਰੋਬਾਰ ਵੱਡਾ ਹੋ ਗਿਆ, ਹੋ ਗਿਆ ਹੋਵੇਗਾ, ਤੂੰ ਤੇ ਛੋਟਾ ਹੋ ਗਿਆ। ਮੇਰੀਆਂ ਮਹਿਲ ਮਾੜੀਆਂ ਵੱਡੀਆਂ ਹੋ ਗਈਆਂ ਨੇ, ਹੋ ਗਈਆਂ ਹੋਣਗੀਆਂ, ਤੂੰ ਤੇ ਛੋਟਾ ਹੁੰਦਾ ਜਾ ਰਿਹਾ।
ਮੇਰੀ ਧਨ ਸੰਪਦਾ ਮਹਾਨ ਹੋ ਗਈ ਹੈ, ਤੂੰ ਤੇ ਤੁੱਛ ਹੋ ਗਿਆ, ਛੋਟਾ ਹੋ ਗਿਆ। ਨਿਰਾ ਛੋਟਾ ਹੀ ਨਹੀਂ ਹੋਇਆ, ਇੱਕ ਦਿਨ ਮਿਟ ਜਾਏਗਾ, ਇੱਕ ਦਿਨ ਮਿਟ ਜਾਏਗਾ। ਜਿਨ੍ਹਾਂ ਦੇ ਆਸਰੇ ਤੇ ਤੂੰ ਆਪਣੇ ਆਪ ਨੂੰ ਵੱਡਾ